ਫਿਲੌਰ ਪੁਲਿਸ ਨੇ ਨਸ਼ਿਆਂ ਖਿਲਾਫ ਆਰੰਭੀ ਮੁਹਿੰਮ ਦੇ ਤਹਿਤ ਇੱਕ ਨਸ਼ਾ ਤਸਕਰ ਨੂੰ ਪੰਜਾਹ ਗ੍ਰਾਮ ਹੈਰੋਇਨ ਤੇ ਤੇਈ ਸੌ ਰੁਪਏ ਦੀ ਡਰੱਗ ਮਨੀ ਸਮੇਤ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਦੱਸਿਆ ਕਿ ਥਾਣਾ ਮੁਖੀ ਇੰਸਪੈਕਟਰ ਸੰਜੀਵ ਕਪੂਰ ਦੀ ਅਗਵਾਈ ਹੇਠ ਚੌਂਕੀ ਅਪਰਾ ਦੇ ਇੰਚਾਰਜ ਇੰਸਪੈਕਟਰ ਨਿਰਮਲ ਸਿੰਘ ਨੇ ਨਹਿਰ ਸੂਆ ਖਾਨਪੁਰ ਵਿਖੇ ਕੀਤੀ ਗਈ ਨਾਕੇਬੰਦੀ ਦੌਰਾਨ ਇੱਕ ਸਫਾਰੀ ਗੱਡੀ ਸਵਾਰ ਵਿਅਕਤੀ ਬਲਵੀਰ ਸਿੰਘ ਉਰਫ ਬੀਰਾ ਪੁੱਤਰ ਸ਼ਿੰਦਾਰਾਮ ਵਾਸੀ ਪਿੰਡ ਰਹਿਪਾ ਥਾਣਾ ਮੁਕੰਦਪੁਰ ਨੂੰ ਕਾਬੂ ਕਰਕੇ ਉਸ ਪਾਸੋਂ ਪੰਜਾਹ ਗ੍ਰਾਮ ਹੈਰੋਇਨ ਤੇ ਤੇਈ ਸੌ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ। ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਇਹ ਨਸ਼ਾ ਤਸਕਰ ਲੁਕ ਛਿਪ ਕੇ ਕਾਫੀ ਸਮੇਂ ਤੋਂ ਨਵਾਂ ਸ਼ਹਿਰ ਏਰੀਏ ਤੋਂ ਨਸ਼ਾ ਲਿਆ ਕੇ ਅਪਰਾ ਅਤੇ ਫਿਲੌਰ ਦੇ ਵੱਖ-ਵੱਖ ਪਿੰਡਾਂ ਵਿੱਚ ਸਪਲਾਈ ਕਰਦਾ ਸੀ। ਉਨ੍ਹਾਂ ਖੁਲਾਸਾ ਕੀਤਾ ਕਿ ਕਾਬੂ ਕੀਤੇ ਨਸ਼ਾ ਤਸਕਰ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਫਿਲਹਾਲ ਪੁਲਿਸ ਨੇ ਉਕਤ ਦੋਸ਼ੀ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਮੂੰਹ ਤਾਂ ਰੱਖੋ, ਸਾਹਮਣੇ ਦੇਖੋ ਸਰ, ਸਾਹਮਣੇ ਇਦਾਂ ਸਾਹਮਣੇ ਦੇਖੋ ਸਰ।
ਕਰਾਉਣਾ ਦਾ ਵੀ ਜਾਣਾ ਇੱਦਾਂ ਹੋ ਜਾਣਾ ਐਡਜਸਟ।
ਉਸੇ ਟਾਈਮ ਤੇ ਤਾਂ
ਉਹ ਕੋਈ ਚੱਕਰ ਨਹੀਂ, ਇਦਾਂ ਨਹੀਂ ਹੁੰਦਾ।
ਅੰਦਰ ਦੀ ਬਣ ਜਾਂਦੀ ਆ। ਬੋਲੋ ਨਾ ਫਿਰ ਬਣਾ ਲਿਆ ਆ ਬੋਲੋ। ਅੱਗੇ ਨਿਕਲੋ। ਸਾਹਮਣੇ ਦੇਖੋ ਸਰ, ਸਾਹਮਣੇ ਇਦਾਂ ਸਾਹਮਣੇ ਦੇਖੋ ਸਰ।
ਨਸ਼ੇ ਦੇ ਖਿਲਾਫ ਕੀਤੀ ਕਾਰਵਾਈ ਸੰਬੰਧੀ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਕਮਲ ਸਿੰਘ ਖੱਕ ਅਤੇ ਸਾਡੇ ਡੀਐਸਪੀ ਸਵਰਨ ਸਿੰਘ ਬੱਲ ਜੀ ਦੀ ਦਿਸ਼ਾ ਨਿਰਦੇਸ਼ਾਂ ਤੇ ਨਸ਼ੇ ਦੇ ਖਿਲਾਫ ਸਾਡੀ ਸਮੇਂ-ਸਮੇਂ ਸੇ ਕਾਰਵਾਈਆਂ ਚੱਲਦੀਆਂ ਰਹਿੰਦੀਆਂ ਸੀ। ਇਸ ਇਸੀ ਕੜੀ 'ਚ ਸਾਡੇ ਚੌਂਕੀ ਇੰਚਾਰਜ ਅਪਰਾ ਸਬ ਇੰਸਪੈਕਟਰ ਨਿਰਮਲ ਸਿੰਘ ਨੇ ਇੱਕ ਦੋਸ਼ੀ ਹੈ ਬਲਬੀਰ ਸਿੰਘ ਏਲੀਸ ਬੀਰਾ ਪੁੱਤਰ ਸ਼ਿੰਦਾ ਰਾਮ ਵਾਸੀ ਮੁਕੰਦਪੁਰ ਨਵਾਂ ਸ਼ਹਿਰ, ਇਹ ਟਾਟਾ ਸਫਾਰੀ ਤੇ ਉਸਦੇ ਨਾਲ ਰਿਹਾ ਸੀ ਤੇ ਉਹ ਤੋਂ ਚਾਂਸ ਰਿਕਵਰੀ ਤੋਂ ਸਾਨੂੰ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਤੇਈ ਸੌ ਰੁਪਏ ਡਰੱਗ ਮਨੀ ਬਰਾਮਦ ਹੋਇਆ ਤੇ ਜਿਹਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਤੇ ਹੋਰ ਇਹ ਤੋਂ ਪੁੱਛਗਿੱਛ ਜਾਰੀ ਹੈ।
ਕੀ ਲੱਗਦਾ ਕਿੱਥੋਂ ਲਿਆਉਂਦਾ, ਕਿੱਥੇ ਵੇਚਦਾ ਹੈ?
ਇਸ ਸੰਬੰਧੀ ਪੜਤਾਲ ਜਾਰੀ ਹੈ। ਅਹ ਇਹ ਮਹਿਤਪੁਰ ਵਾਲੇ ਪਾਸੋਂ ਖਰੀਦ ਕਰਕੇ ਲਿਆਂਦਾ ਸੀਗਾ ਤੇ ਜਿੱਥੋਂ ਲਿਆਂਦਾ ਸੀ ਉਸ ਸੰਬੰਧੀ ਵੀ ਅਸੀਂ ਪੜਤਾਲ ਕਰ ਰਹੇ ਹਾਂ।
ਹਾਂਜੀ।
ਜੋ ਫੈਕਟਸ ਮੁਤਾਬਕ ਜੋ ਬਣਦੀ ਕਾਰਵਾਈ ਹੈਗੀ ਉਹ ਦੋਸ਼ੀ ਦੇ ਖਿਲਾਫ ਵੀ ਕਾਰਵਾਈ।
ਕੀ ਲੱਗਦਾ ਇੱਥੇ ਪਹਿਲੇ ਕੰਮ ਕਰਦੇ ਨੇ ਪੁਰਾਣੇ?
ਉਹਦੇ ਹਜੇ ਅਸੀਂ ਅਹ, ਰਿਹਾਇਸ਼ੀ ਥਾਣੇ ਤੋਂ ਪਤਾ ਕਰਵਾ ਰਹੇ ਹਾਂ। ਵੈਸੇ ਅਹ, ਜਿੱਦਾਂ ਇਹਦੀ ਹੈ ਸ਼ਾਇਦ ਇਹਦੇ ਤੇ ਹੋਰ ਵੀ ਪਰਚੇ ਹੋ ਸਕਦੇ।
ਜਿਹੜਾ ਵਹੀਕਲ ਹੈ ਉਹ ਵੀ ਅਰੈਸਟ ਇਹਦੇ ਤੋਂ ਕਰ ਲਿਆ?
ਜੋ ਉਹਦਾ ਟਾਟਾ ਸਫਾਰੀ ਹੈ, ਉਹਨੂੰ ਵੀ ਜੇਲ੍ਹ ਕਸਟਡੀ ਦਿੱਤਾ ਗਿਆ।
ਕਿੰਨੇ ਲੰਮੇ ਸਮੇਂ ਤੋਂ ਕੰਮ ਕਰ ਰਿਹਾ?
ਇਹ ਹਜੇ ਅ, ਪੁੱਛ ਪੜਤਾਲ ਤੋਂ ਕਲੀਅਰ ਹੋਏਗਾ। ਵੈਸੇ ਅ, ਕਰੀਬ ਛੇ ਮਹੀਨੇ ਤੋਂ ਇਸ ਸੰਬੰਧੀ ਡੀਲਿੰਗ 'ਚ ਸੀਗਾ ਤੇ ਇਹਦੀ ਕਾਫੀ ਸਾਨੂੰ ਨੈਕਸਸ ਬ੍ਰੇਕਡਾਊਨ 'ਚ ਮਦਦ ਮਿਲੀ।
ਕੀ ਮੁਕੱਦਮਾ ਹੈ?
ਅਹ ਨਸ਼ੇ ਦੇ ਖਿਲਾਫ ਇਹਦੀ ਸੈਲਿੰਗ ਤੇ ਗਰੁੱਪਿਜ਼ਮ ਦਾ ਮਤਲਬ ਮੁਕੱਦਮਾ ਹੈਗਾ ਤੇ ਜਿਹੜੀ ਡਰੱਗ ਮਨੀ ਮਿਲੀ ਹੈ, ਉਹਦੇ ਵਿੱਚ ਵੀ ਅਸੀਂ ਸਤਾਈ ਦੀ ਧਾਰਾ ਲਗਾਈ ਹੈ ਐਨਡੀਪੀਐਸ।
ਇਹ ਆਪ ਨਸ਼ੇ ਦਾ ਆਦੀ?
ਨਹੀਂ, ਇਸ ਚੀਜ਼ ਬਾਰੇ ਹਜੇ ਕਲੈਰਿਟੀ ਨਹੀਂ।